ਸਦੀਕ ਸਾਹਿਬ ਅੱਜ ਪੰਜਾਬ ਦਾ ਕਹਦੇ ਅੰਤ ਹੋ ਗਿਆ। ਇਸ ਦੁੱਖ ਦਾ ਹੀ ਕਿਹੜੀ ਤੇ ਕੀ ਕਹਿ ਸਕਦੇ ਆ। ਸਮੇਂ ਦਾ ਪੰਜਾਬੀ ਦਾ ਵਾਰਿਸ ਉਹ ਸਾਹਿਤਕਾਰ ਜਿਨ੍ਹਾਂ ਨੇ ਪੰਜਾਬੀ ਸਾਹਿਤ ਨੂੰ ਬਹੁਤ ਕੁਝ ਦਿੱਤਾ। ਇੰਨਾ ਕੁਝ ਦਿੱਤਾ ਜੇ ਸਦੀਆਂ ਤੱਕ ਜਿਉਦਾ ਰਹੂਗਾ। ਅਸੀਂ ਰਾਤ ਇਕੱਠੇ ਸੀਗੇ 11 ਵਜੇ ਅਸੀਂ ਖਾਣਾ ਖੋਲ੍ਹ ਖਾ ਕੇ ਮੈਨੂੰ ਗੱਡੀ 'ਚ ਬਿਠਾ ਕੇ ਆਪ ਗਏ ਨੇ ਸਾਡੀ ਆਫਿਸ ਦੇ ਵਿੱਚ ਜਦੋਂ ਪ੍ਰੋਫੈਸਰ ਮੋਹਨ ਸਿੰਘ ਮੇਲਾ ਲੱਗਦਾ ਸੀ ਉਦੋਂ ਕੋ ਸਾਡੀ ਆਪਸ ਚ ਨੇੜਤਾ ਸੀਗੀ ਇਹ ਰਾਤ ਦੀ ਫੋਟੋ ਹੈ ਮੈਂ ਇਹਦਾ ਖੁਸ਼ਕਿਸਮਤ ਹੈ ਕੈਮਰਾ ਵਾਈਬਰੇਟਰ ਚ ਸੀਗਾ ਹਾਂਜੀ ਕੈਮਰਾ ਉਹਨਾਂ ਨੇ ਰਾਤ ਰਾਤ ਫੋਟੋਗ੍ਰਾਫਰ ਨੂੰ ਇਹ ਕਹਿ ਕੇ ਯਾਰ ਸਦੀਕ ਨਾਲ ਮੇਰੀ ਇਕੱਲੇ ਦੀ ਫੋਟੋ ਖਿੱਚ ਦੇ ਅਸੀਂ ਉੱਥੇ ਕਿੰਨੇ ਬੰਦੇ ਸੀਗੇ ਜਿਵੇਂ ਸਾਰੇ ਜਣੇ ਬੈਠੇ ਜੇ ਮੁਲਾਕਾਤ ਨੂੰ ਕਈ ਦਿਨ ਹੋਏ ਹੁੰਦੇ ਆ ਕੁਝ ਸਮਾਂ ਪਿਆ ਹੁੰਦਾ ਨਾ ਤੇ ਸ਼ਾਇਦ ਇੰਨਾ ਕੁਝ ਇੰਨਾ ਦਰਦ ਨਾ ਹੁੰਦਾ ਕਿ ਬੰਦੇ ਬੰਦੇ ਤੇ ਜਾਣਾ ਹੀ ਜਾਣਾ ਤੇ ਸਾਰੇ ਜਣੇ ਸਾਰੇ ਦੋਸਤ ਹੱਸਦੇ ਖੇਡਦੇ ਖਾਣਾ ਖਾਣਾ ਖਾ ਕੇ ਸਾਰੇ ਜਣੇ ਘਰਾਂ ਨੂੰ ਆਏ ਕੋਈ ਇਹ ਵੀ ਹੈ ਨਹੀਂ ਵੀ ਕਿਸ ਦਾ ਸਿਰ ਦੁਖਦਾ ਹੋਵੇ ਕਿਸ ਦਾ ਢੇਡਾਂ ਦੁਖਦਾ ਹੋਵੇ ਜੀ ਕੋਲ ਸੋਨ ਸਰਜੀਤ ਪਾਤਰ ਜੀ ਦੇ ਘਰ ਤੇ ਮੁਹੰਮਦ ਸਦੀਕ ਜੀ ਜੀ ਸਦੀਕ ਸਾਹਿਬ ਅੱਜ ਪੰਜਾਬ ਦਾ ਕਹਿੰਦੀ ਅੰਤ ਹੋ ਗਿਆ ਕੀ ਕਹਿਣਾ ਤੁਹਾਨੂੰ ਬਲਦਾਂ ਨਹੀਂ ਪਹੁੰਚੇ ਨਹੀਂ ਦੁੱਖ ਦੀ ਘੜੀ ਤੇ ਕੀ ਕਹਿ ਸਕਦੇ ਆ ਸਮੇਂ ਦਾ ਪੰਜਾਬੀ ਦਾ ਵਾਰਿਸ ਉਹ ਸਾਹਿਤਕਾਰ ਜਿਨੇ ਪੰਜਾਬੀ ਸਾਹਿਤ ਨੂੰ ਬਹੁਤ ਕੁਝ ਦਿੱਤਾ ਇੰਨਾ ਕੁਝ ਦਿੱਤਾ ਜੇ ਸਦੀਆਂ ਤੱਕ ਜਿਉਦਾ ਰਹੂਗਾ ਅੱਜ ਜੋ ਦੁੱਖ ਦੀ ਘੜੀ ਇਸ ਵੇਲੇ ਪੰਜਾਬੀ ਸਾਹਿਤਕਾਰਾਂ ਅਤੇ ਉਹਨਾਂ ਦੇ ਪੜਨ ਵਾਲਿਆਂ ਦੇ ਅਤੇ ਮੈਸਨਦਾਂ ਕਿਉਂਕਿ ਉਹਦੇ ਗੀਤ ਉਹਨਾਂ ਦੀਆਂ ਗਜ਼ਲਾਂ ਕਲਾਕਾਰਾਂ ਨੇ ਗਾਈਆਂ ਨੇ ਔਰ ਜੋ ਕਲਾਕਾਰਾਂ ਨੂੰ ਇਸ ਵੇਲੇ ਦੁੱਖ ਹੈ ਉਹ ਅਸਹਿਤ ਇਕ ਹੈ ਕੁਝ ਕਿਹਾ ਨਹੀਂ ਜਾ ਸਕਦਾ ਬੜੀ ਅਫਸੋਸ ਦੀ ਗੱਲ ਇਹ ਹੈ ਕੀਰਲੀ ਗੱਲ ਬਾਤ ਤੁਹਾਡੇ ਨਾਲ ਕਦੋਂ ਪੇਸ਼ ਹੋਣਾ ਹੈ ਰਾਤ ਅਸੀਂ ਰਾਤ ਇਕੱਠੇ ਸੀਗੇ 11 ਵਜੇ ਅਸੀਂ ਖਾਣਾ ਖੋਲ ਖਾ ਕੇ ਮੈਨੂੰ ਗੱਡੀ ਚ ਬਿਠਾ ਕੇ ਆਪ ਗਏ ਨੇ ਸਾਡੀ ਆਪਸ ਦੇ ਵਿੱਚ ਜਦ ਤੱਕ ਪ੍ਰੋਫੈਸ਼ਨਲ ਮੋਹਨ ਸਿੰਘ ਮੇਲਾ ਲੱਗਦਾ ਸੀ ਉਦੋਂ ਤੋਂ ਸਾਡੀ ਆਪਸ ਨੇੜਤਾ ਸੀਗੀ ਰਾਤ ਬਿਲਕੁਲ ਠੀਕ ਸੀਗੀ ਬਿਲਕੁਲ ਹੀ ਅੱਛੇ ਅੱਛੇ ਭਲੇ ਬਲਕਿ ਸਾਨੂੰ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਸਮਝਾਈਆਂ ਉਹ ਸਾਡੇ ਇੱਕ ਦੋਸਤ ਆਏ ਹੋ ਸੀ ਕੈਨੇਡਾ ਤੋਂ ਉਹ ਪੁੱਛਣ ਲੱਗੇ ਵੀ ਸਟੇਜਾਂ ਦੇ ਉੱਤੇ ਆਰਟਿਸਟ ਜਿਹੜਾ ਉਚਾਰਨ ਹੈ ਉਹ ਗਲਤ ਮੰਤ ਕਿਉਂ ਕਰੇ ਜ਼ਰੂਰਤ ਨੂੰ ਜ਼ਰੂਰਤ ਕਹਿਣਾ ਹਾਂਜੀ ਤੇ ਦਰਵਾਜ਼ੇ ਨੂੰ ਦਰਵਾਜਾ ਕਹਿਣਾ ਉਹ ਫਿਰ ਸਾਨੂੰ ਪਾਤਰ ਸਾਹਿਬ ਸਮਝਾਉਣ ਲੱਗੇ ਕਿ ਕਈ ਜਗ੍ਹਾ ਅਸੀਆਂ ਹੁੰਦੀਆਂ ਨੇ ਜਿੱਥੇ ਕਿ ਜਿਹੜਾ ਜ਼ੋਰ ਪੈਣਾ ਚਾਹੀਦਾ ਉਹ ਇਸ ਕਰਕੇ ਜਮਾੜਾ ਮੁੰਡਾ ਗਲਤ ਵੀ ਹੈ ਨਾ ਪਰ ਉਹਦਾ ਅਰਥ ਸਹੀ ਨਿਕਲ ਜਾਂਦਾ ਸਾਨੂੰ ਬੜੀ देर ਤੱਕ ਗੱਲਾਂ ਔਰ ਮੈਂ ਬਲਕਿ ਇੱਕ ਗੱਲ ਕਹੀ ਮਾ ਪਾਤਰ ਸਾਹਿਬ ਇਸ ਕਿਸਮ ਦੇ ਮਹਿਫਿਲ ਕਿਉਂਕਿ ਸੰਦੀਲਾ ਵੀ ਜੀ ਸੀਗੇ ਅਜੀ ਮੁੰਡਾ ਪੀਟਰ ਸੀਗਾ ਔਰ ਕਈ ਬੰਦੇ ਬੈਠੇ ਸੀ ਸਾਰੇ ਸਾਹਿਤਕਾਰ ਸੀਗੇ ਤੇ ਉਹ ਕੈਨੇਡਾ ਤੋਂ ਜਿਹੜੇ ਆਏ ਹੋਏ ਨੇ ਉਹਨਾਂ ਦਾ ਉੱਥੇ ਚੈਨਲ ਚੱਲਦਾ ਜੀ ਅਜੀ ਕਿੰਨੇ ਘੰਟੇ ਤੁਸੀਂ ਇਕੱਠੇ ਸੀਗੇ ਅਜੀ ਤਕਰੀਬਨ ਘੰਟਾ ਡੇਢ ਘੰਟੇ ਬੈਠੇ ਰਹੇ ਹਾਂ ਇਥੇ ਕਰਦੇ ਵਿੱਚ ਨਾ ਜੀ ਨਾ ਇਥੇ ਮਤਲਬ ਅ ਸਾਡੇ ਦੋਸਤ ਦਾ ਇੱਕ ਹੋਟਲ ਹੈ ਬੁਲਨਪੁਰ ਉੱਥੇ ਮਿਠੇ ਸੀ ਜਦੋਂ ਪਤਾ ਲੱਗਿਆ ਕਿ ਸਾਰੇ ਨੂੰ ਨਹੀਂ ਰਹੇ ਔਰ ਰਾਤ ਨੂੰ ਤੁਹਾਡੀ ਮੁਲਾਕਾਤ ਹੋਈ ਸੀ ਤਾਂ ਸਦੀਕ ਸਾਹਿਬ ਸਭ ਤੋਂ ਪਹਿਲਾਂ ਕੀ ਯਾਦ ਆਇਆ ਔਰ ਕੀ ਅਦਾ ਸੀਗੀਆਂ ਮਤਲਬ ਸੱਚੀ ਗੱਲ ਦੱਸ ਦਾਂ ਕਿ ਮੈਂ ਹੁਣ ਵੀ ਕਰ ਚੁਣ ਇਹਨਾ ਮੁਸ਼ਕਲ ਨਿਕਲੇ ਕਿਉਂਕਿ ਰਾਤ ਹੀ ਰਾਤ ਦੀ ਫੋਟੋ ਹੈ ਮੈਂ ਐਡਾ ਖੁਸ਼ਕਿਸਮਤ ਹੈ ਇੱਕ ਵਾਰੀ ਕੈਮਰਾ ਤਾਂ ਵਾਈਬਰੇਟਰ ਚ ਸੀ ਹਾਂਜੀ ਕੈਮਰਾ ਵਾਲਾ ਉਹਨਾਂ ਨੇ ਰਾਤ ਰਾਤ ਫੋਟੋਗ੍ਰਾਫਰ ਨੂੰ ਇਹ ਕਹਿ ਕੇ ਯਾਰ صدیق ਨਾਲ ਮੇਰੀ ਕੱਲੇ ਦੀ ਫੋਟੋ ਖਿੱਚ ਲੈ ਅੱਛਾ ਇੱਥੇ ਕਿੰਨੇ ਬੰਦੇ ਸੀਗੇ ਜਿਵੇਂ ਸਾਰੇ ਜਿਹੜੇ ਬੈਠੇ ਸਿੱਧਾ ਸਾਹਮਣੇ ਜਿਹੜਾ ਸਾਹਿਬ ਜਿਹੜਾ ਸਾਹਿਬ ਇਕੱਲੇ ਸਾਹਮਣੇ ਦਿਖਾ ਸਕਦੇ ਸਾਹਿਬ ਸਾਹਮਣੇ ਦਿਖਾ ਦੋ ਮਤਲਬ ਕੀ ਕਹਾ ਜਾ ਸਕਦਾ ਅੱਛਾ ਰਾਤ ਦੀ ਫੋਟੋ ਤੁਹਾਡੀ ਬਿਲਕੁਲ ਰਾਤ ਦੇ 11 ਵਜੇ ਦੀ ਹੈ صدیق ਸਾਹਿਬ ਅੱਖਾਂ 'ਚੋਂ ਹੁਣ ਵੀ ਪਾਣੀ ਹੈ ਤੇ ਹੁਣ ਵੀ ਸਦਮੇ ਦੇ ਵਿੱਚ ਲੱਗ ਰਹੇ ਹਾਂ ਔਰ ਕਾਫੀ ਮਾਇੂਸੀ ਚਿਹਰੇ ਦੇ ਵਿੱਚ ਵੀ ਦਿਖਾਈ ਦੇ ਰਹੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਕੀ ਗੱਲਾਂ ਯਾਦ ਆ ਰਹੀਆਂ ਨੇ ਅੱਖਾਂ ਦੇ ਵਿੱਚ ਪਾਣੀ ਵੀ ਆ ਰਿਹਾ ਨਹੀਂ ਗੱਲ ਇਹ ਹੈ ਜੇ ਮੁਲਾਕਾਤ ਨੂੰ ਕਈ ਦਿਨ ਹੋਏ ਹੁੰਦੇ ਆ ਜਾਂ ਕੁਝ ਸਮਾਂ ਪਿਆ ਹੁੰਦਾ ਨਾ ਤੇ ਸ਼ਾਇਦ ਇੰਨਾ ਕੁਝ ਇੰਨਾ ਦਰਦ ਨਾ ਹੁੰਦਾ ਕਿਉਂਕਿ ਬੰਦੇ ਬੰਦੇ ਤੇ ਜਾਣਾ ਹੀ ਜਾਣਾ ਸਾਰੇ ਜਣੇ ਸਾਰੇ ਦੋਸਤ ਹੱਸਦੇ ਖੇਡਦੇ ਖਾਣਾ ਖਾਣਾ ਖਾਖਲੇ ਸਾਰੇ ਜਣੇ ਘਰਾਂ ਨੂੰ ਆਏ ਕੋਈ ਇਬੀ ਹੈ ਨਹੀਂ ਵੀ ਕਿਸ ਨਾਲ ਸਿਰ ਦੁਖਦਾ ਹੋਵੇ ਕਿਸਦਾ ਟੇਢਾ ਦੁਖਦਾ ਹੋਵੇ ਅੱਛਾ ਜਦੋਂ ਘਰ ਪਹੁੰਚੇ ਤੁਸੀਂ ਆਪੋ ਆਪਣੇ ਫਿਰ ਤੁਹਾਡੀ ਆਪਸ ਵਿੱਚ ਕੋਈ ਗੱਲਬਾਤ ਹੋਈ ਨਹੀਂ ਫਿਰ ਨਹੀਂ ਕੋਈ ਗੱਲ ਹੈਗੀ ਕਿਉਂਕਿ ਰਾਤ ਦੇ 11:00 ਤੱਕ ਉੱਥੇ ਵਜੇ ਸੀਗੇ 9:11 ਵਜੇ ਅਸੀਂ ਉੱਥੋਂ ਚੱਲੇ ਹਾਂ ਜੀ ਆ ਕੇ ਸਵੇਰੇ ਸੌਣੀ ਸੀਗਾ ਆ ਤਾਂ ਮੈਨੂੰ ਸਵੇਰੇ ਉਹ ਨਿਊਜ਼ 18 ਨਿਊਜ਼ 18 ਉਥੋਂ ਡਿਲੇਕਟਰੀਆਂ ਸ਼ਬਦ ਮੈਨੂੰ ਫੋਨ ਕੀਤਾ ਕਿ ਅਸਦੀਖ ਸਾਹਿਬ ਆਹ ਹੋ ਗਿਆ ਮੈਂ ਤਾਂ ਸੁਣ ਕੇ ਇੰਨਾ ਹੈਰਾਨ ਔਰ ਪਰੇਸ਼ਾਨ ਹੋਇਆ ਮੈਂ ਆਪਣੇ ਬੱਚਿਆਂ ਨੂੰ ਦਿਖਾਉਣਾ ਉਹ ਆਹ ਫੋਟੋਆਂ ਦੇਖੀ ਜਾਂਦੇ ਨੇ ਹੈ ਜੀ ਉਹ ਉਹ ਦੇਖਦੇ ਕਰਨ ਬਈ ਅੱਛਾ ਜਬਾਜੀ ਇਰਾਦੇ ਦੀ ਗੱਲ ਮੈਂ ਕਿਹਾ ਵੀ ਰਾਤੀ ਮੈਂ 10 11:00 ਵਜੇ ਆਇਆ ਇਹ ਕੋਣੀ ਕਰਨ ਦੀ ਗੱਲਾਂ ਦੇ ਤਾਂ ਮਤਲਬ ਕੀ ਕਿਹਾ ਜਾ ਸਕਦਾ ਇਹ ਕੁਝ ਗੱਲਾਂ ਕੁਝ ਲੇਖ ਕੁਝ ਸ਼ਬਦ ਯਾਦ ਨਹੀਂ ਉਹਨਾਂ ਦੀਆਂ ਲਾਈਨਾਂ ਕੁਝ ਨਹੀਂ ਮੈਂ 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 ਅੱਜ ਤੁਹਾਨੂੰ ਦੱਸਦਾ ਬਈ ਬਹੁਤ ਸਾਰੇ ਕਲਾਕਾਰ ਨੇ ਉਹਨੂੰ ਗਾਇਆ ਲੇਕਿਨ ਕਿਉਂਕਿ ਮੇਰਾ ਫੀਲਡ ਹੋਰ ਸੀ ਗਜ਼ਲ ਦਾ ਫੀਲਡ ਨਹੀਂ ਸੀ ਮੇਰਾ ਜੀ ਨਹੀਂ ਮੇਰਾ ਕਵਤਾ ਦਾ ਫੀਲਡ ਸੀਗਾ ਮੇਰਾ ਦੁਗਾਲਣੇ ਦਾ ਫੀਲਡ ਸੀਗਾ ਮੈਂ ਕਦੇ ਗਾਇਆ ਨਹੀਂ ਲੇਕਿਨ ਮੈਨੂੰ ਇੱਕ ਗੱਲ ਚਾਹੀਦੀ ਕਦੀ ਤੁਸੀਂ ਕਿਹਾ ਹੋਵੇ ਕਿ ਮੇਰੇ ਵਾਸਤੇ ਵੀ ਕੁਝ ਲਿਖ ਦਿਓ ਮੈਂ ਜੋ ਸਟੇਜ ਤੇ ਪਰਫਾਰਮ ਕਰਾਂ ਮੈਂ ਮੈਂ ਬੇਨਤੀ ਕਰਦਾ ਇੱਕ ਵਾਰ ਦੀ ਗੱਲ ਹੈ ਜਦੋਂ ਪ੍ਰੋਫੈਸਰ ਮੋਹਨ ਸਿੰਘ ਮੇਲਾ ਨਮਨ ਨਮ ਲੱਗਣ ਲੱਗਿਆ ਤੇ ਸਾਨੂੰ ਆਰਡਰ ਹੋਇਆ ਸਾਰੇ ਕਲਾਕਾਰ ਨੂੰ ਵੀ ਪ੍ਰੋਫੈਸਰ ਸਾਹਿਬ ਦੀ ਚੀਜ਼ਾਂ ਤਿਆਰ ਕਰੋ ਉਹਦੇ ਵਿੱਚ ਮੈਂ ਇੱਕ ਗੀਤ ਤਿਆਰ ਕੀਤਾ ਭਾਰਤ ਹੈ ਵਾਂਗ ਮੰਦਿਰ ਵਿੱਚ ਲੱਗ ਪੰਜਾਬ ਦਾ ਸ਼ਾਇਦ ਮੈਂ ਅਸੈਂਬਲੀ 'ਚ ਵੀ ਗਾਇਆ ਸੀ ਤੇ ਉਹ ਗਾ ਕੇ ਨਾ ਫਿਰ ਮੈਨੂੰ ਇਹਨਾਂ ਨੇ ਐਡੀ ਹਲਾਸ਼ੇਰੀ ਦਿੱਤੀ ਨਾ ਕਹਿੰਦੇ ਸਦੀਕ ਜੀ ਮੈਂ ਸੋਚਦਾ ਸੀਗਾ ਵੀ ਹਲਕੇ ਫੁਲਕੇ ਗੀਤ ਗਾਉਣ ਵਾਲੇ ਤੂੰ ਵੀ ਤੇ ਗਾਉਣ ਵਾਲੇ ਇਹ ਪ੍ਰੋਫੈਸਰ ਮੋਹਨ ਸਿੰਘ ਦੇ ਕਵਿਤਾ ਦੇ ਨਾਲ ਉਹਨਾਂ ਦੇ ਗੀਤਾਂ ਦੇ ਨਾਲ ਨਿਆਈ ਵੀ ਕਰ ਸਕਦੇ ਕਿ ਨਹੀਂ ਪਰ ਜੇ ਤੁਸੀਂ ਗਾਇਆ ਜੇ ਤੁਸੀਂ ਕੰਪੋਜੀਸ਼ਨ ਕੀਤੀ ਹੈ ਬਹੁਤ ਹੀ ਦਵੀਆਂ ਚਲੋ ਇਹਨੇ ਚ ਬੰਦੇ ਦਾ ਹੌਸਲਾ ਵੱਧ ਜਾਂਦਾ ਔਰ ਉਹ ਛੋਟੇ ਮੋਟੇ ਬੰਦੇ ਨਹੀਂ ਸੀਗੇ ਪਰਖੂ ਸੀਗੇ ਸਭ ਕੁਝ ਸੀਗੇ ਬਸ ਉਨਕੀ ਦਸੀ ਉਹਨਾਂ ਦਾ ਔਰਾ ਕਿਸ ਤਰ੍ਹਾਂ ਦਾ ਸੀਗਾ ਜਦੋਂ ਉਹਨਾਂ ਬੰਦੇ ਸੀ ਜੋ ਪਾਣੀ ਆ ਰਿਹਾ ਹੈ ਕੋਈ ਗੱਲ ਨਹੀਂ ਬਿਲਕੁਲ ਪਰਮਾਤਮਾ ਦੀਆਂ ਗੱਲਾਂ ਨੇ ਸਨ ਮੁਹੰਮਦ ਸਦੀਕ ਜੀ ਬੀਤੇ ਦਿਨੀ ਨਾ ਸਦੀਕ ਸਾਹਿਬ ਦੇ ਨਾਲ ਪਾਤਰ ਸਾਹਿਬ ਨੇ ਜਿਹੜੀ ਰਾਤ गुਜ਼ਾਰੀ ਸੀ ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ ਬਿਲਕੁਲ ਅੱਖਾਂ ਅੱਜ ਵੀ ਨਮ ਨੇ ਚਾਉਣ ਵਾਲਿਆਂ ਦੀ ਜਦੋਂ ਰਾਤ ਨੂੰ ਤੁਸੀਂ ਇਕੱਠੇ ਬੈਠੇ ਹੋਮ ਗੱਲਾਂ ਬਾਤਾਂ ਕੀਤੀਆਂ ਪਰ ਸਵੇਰ ਨੂੰ ਇੱਕ ਖਬਰ ਆਵੇ ਵੀ ਉਹੋ ਇਨਸਾਨ ਦੁਨੀਆ ਦੇ ਵਿੱਚ ਨਹੀਂ ਰਿਹਾ ਤਾਂ ਦੁੱਖਾਂ ਦਾ ਪਹਾੜ ਆ ਜਿਹੜਾ ਟੁੱਟ ਜਾਂਦਾ ਸੋ ਮੁਹੰਮਦ ਸਦੀਕ ਇੱਥੇ ਪਹੁੰਚੇ ਜਿਹਨਾਂ ਨਾਲ ਗੱਲਬਾਤ ਕੀਤੀ ਸੋ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੁੜੇ ਹੋੜਾ ਲਾ ਪੰਜਾਬ ਚੈਨਲ ਦੇ ਨਾਲ ਕੈਮਰਾ ਪਾਸ ਸੰਗ੍ਰੀਵ ਦੇ ਨਾਲ ਧੰਨਵਾਦ